मेरा नाम Vibhu Bhaskar Singh है, मैं फिफ्थ क्लास में हूँ और मैं 10 साल का हूँ। मैं लुधियाना punjab में रहता हूँ और मेरे को कराटे खेलते हुए 3.5 साल हो चुके हैं और हाँ, मेरे कोचेस है रवि सर और तोहिद सर। और अभी मैं कॉमनवेल्थ और एशियन मेडलिस्ट हूँ और भी दुबई, श्रीलंका और मलेशिया जैसी जगह पे गया हुआ हूँ। मेरे पास 90 प्लस नेशनल और इंटरनेशनल मेडल्स है और मेरे पास दो World Record है, एक 1 मिनट में 118 किक्स मारने का और एक 1 घंटा 20 मिनट का स्प्लिट एंड होल्ड का रिकॉर्ड है, जो कि 40 मिनट का रिकॉर्ड था और मैंने उसको ब्रेक किया है। अभी मेरा मेन टारगेट है ओलंपिक्स में मेडल लाना और पहले उससे पहले WKF में, वर्ल्ड कराटे फेडरेशन में मेडल लाना, गोल्ड मेडल लाना। और अभी मैं मैराथन रेस 21 किलोमीटर का रिकॉर्ड तोड़ने की तैयारी कर रहा हूँ और मैं सुबह उठ के रनिंग 5-5 किलोमीटर की रनिंग हमारी होती है। मेरे को रिकमेंडेशन संत माता बेथनी विद्यालय स्कूल से भी मिली है और अलग अलग MLA, DC, deputy commissioner और कमिश्नर, पुलिस कमिश्नर और बाकी एक्स MLA, उनसे भी मिली है रिकमेंडेशन लेटर। और बाल पुरस्कार, राष्ट्रीय बाल पुरस्कार के लिए रिकमेंडेशन लेटर मिली है।
कौन से पुरस्कार के लिए?
ਮੇਰਾ ਨਾਮ ਅਰਮਾਨ ਸਿੰਘ ਹੈ, ਮੈਂ ਲੁਧਿਆਣੇ ਵਿੱਚ ਰਹਿੰਦਾ ਵਾਂ। ਮੈਂ ਕਰਾਟੇ ਖੇਡਦਾ ਵਾਂ। ਮੈਂ ਤਿੰਨ ਇੰਟਰਨੈਸ਼ਨਲ ਮੈਚਿਸ ਖੇਡ ਚੁੱਕਿਆ ਵਾਂ। ਫਸਟ 11th Commonwealth south Africa ਵਿੱਚ ਹੋਇਆ ਸੀ, ਉੱਥੇ ਮੇਰਾ ਸਿਲਵਰ ਮੈਡਲ ਆਇਆ। Second first Youth South Asian Championship Sri Lanka ਵਿੱਚ ਹੋਈ ਸੀ, ਉੱਥੇ ਮੇਰਾ ਗੋਲਡ ਮੈਡਲ ਆਇਆ ਵਾ। ਤੇ ਹੁਣ ਰੀਸੈਂਟਲੀ ਚਾਈਨਾ ਵਿੱਚ ਹੋਈ ਸੀ Second Youth Asian Karate Championship, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ ਵਾ। ਮੇਰੇ ਨਾਮ ਤੇ ਇੱਕ World Record ਆ, longest time holding in seoi dachi horse stance, 23 minute hold ਕੀਤਾ ਸੀ ਮੈਂ। ਮੇਨ ਟਾਰਗੇਟ ਤਾਂ ਸਾਡਾ ਓਲੰਪਿਕ ਗੋਲਡ ਮੈਡਲਿਸਟ ਹੀ ਆ।
ਮੇਰਾ ਲੌਂਗੈਸਟ ਟਾਈਮ ਹੋਲਡ ਇਨ ਚਿਓਦਾਚੀ ਦਾ World Record ਆ, 23 ਮਿੰਟ 3 ਸੈਕਿੰਡ ਹੋਲਡ ਕੀਤਾ ਸੀ ਤੇ ਮੇਨ ਟਾਰਗੇਟ ਦਾ ਸਾਡਾ ਓਲੰਪਿਕ ਗੋਲਡ ਮੈਡਲ ਆ ਤੇ ਹੁਣ ਅਸੀਂ WKF ਦੀ ਤਿਆਰੀ ਕਰ ਰਹੇ ਹਾਂ ਤੇ ਜਿਹੜਾ ਅਗਲੇ ਸਾਲ ਆ ਰਿਹਾ 12th Commonwealth Scotland ਵਿੱਚ, ਉਹਦੀ ਤਿਆਰੀ ਚੱਲ ਰਹੀ ਆ।
ਸਰ, ਮੇਰਾ ਨਾਮ ਪ੍ਰਸ਼ਾਂਤ ਸਰੀਨ ਹੈ। ਅਸੀਂ ਰੁੜਕਾ ਵਿਲੇਜ ਦੇ ਵਿੱਚ ਰਹਿੰਦੇ ਹਾਂ ਜੀ, ਮੁੱਲਾਪੁਰ ਹੈ, ਲੁਧਿਆਣਾ ਦੇ ਵਿੱਚ ਹੈ ਤੇ ਅਸੀਂ ਛੋਟੇ ਜਿਹੇ ਟਾਊਨ ਤੋਂ ਬਿਲੋਂਗ ਕਰਦੇ ਹਾਂ ਤੇ ਬੱਚੇ ਸਾਡੇ Vibhu Bhaskar ਸਰੀਨ ਮੇਰਾ ਸਨ ਹੈ ਜੀ, ਮੈਂ ਉਹਦਾ ਫਾਦਰ ਹਾਂ ਤੇ ਉਹਦੇ ਲਈ ਅਸੀਂ ਮਿਹਨਤ ਕਰ ਰਹੇ ਹਾਂ ਜੀ। ਇਹ ਬਾਲ ਪੁਰਸਕਾਰ ਲਈ ਵੀ ਨੋਮੀਨੇਟਿਡ ਹੈ। ਰੀਸੈਂਟਲੀ 15 ਅਗਸਤ ਨੂੰ ਇਹ Asian Youth Asian Karate Championship ਚੋਂ ਬ੍ਰੌਂਜ਼ ਮੈਡਲ ਲੈ ਕੇ ਆਇਆ। ਇਹਦੀ ਕੈਟੇਗਰੀ ਡਿਫਾਈਨ ਹੋਈ ਸੀਗੀ ਜੀ 12 kg, 12 year 45 kg, ਜਦ ਕਿ ਇਹ ਹੈ ਜੀ 10 ਸਾਲ ਦਾ ਤੇ ਅਪ ਟੂ 35 kg the. Sir, ਇਹਦੇ ਨਾਮ ਦੋ World Record ਨੇ ਜਿਹੜੇ ਕਿ ਅਸੀਂ ਗਿਨੀਸ ਵੀ ਅਪਲਾਈ ਕਰ ਚੁੱਕੇ ਹਾਂ। ਇੰਟਰਨੈਸ਼ਨਲ ਬੁੱਕਸ ਆਫ ਰਿਕਾਰਡ ਔਰ ਵਰਲਡ ਵਾਈਡ ਦੇ ਵਿੱਚ ਦਰਜ ਨੇ। 1 ਮਿੰਟ ਦੇ ਵਿੱਚ 118 ਕਿਕਸ ਤੇ 1 ਘੰਟਾ 20 ਮਿੰਟ ਦਾ ਸਪਲਿਟ ਐਂਡ ਹੋਲਡ, ਜੋ ਕਿ 45 ਮਿੰਟਸ ਦਾ ਸ਼ਾਇਦ ਅਰਲੀਅਰ ਸੀਗਾ, ਜੋ ਕਿ ਬ੍ਰੇਕ ਕਰਕੇ ਇਹਨੇ 1 ਘੰਟਾ 20 ਮਿੰਟਸ ਦਾ ਬਣਾਇਆ ਹੈ ਜੀ। ਸਰ, ਇਹ ਯੰਗੈਸਟ ਐਥਲੀਟ ਹੈ ਜੀ ਇਸ ਵੇਲੇ, ਜੋ ਕਿ ਯੂਥ ਏਸ਼ੀਅਨ ਚੋਂ ਮੈਡਲ ਲਿਆਇਆ, ਕਾਮਨਵੈਲਥ ਚੋਂ ਲਿਆਇਆ। ਦੋ World Record ਨੇ, ਇੱਕ ਤਾਂ ਇਹੀ ਦਰਜ ਹੋ ਰਿਹਾ ਜੀ। ਥਰਡ ਅਸੀਂ ਇਹਦਾ ਹੁਣ ਇਸ ਵੇਲੇ ਮੈਰਾਥਨ ਦਾ ਬਣਾਉਣ ਦਾ ਸੋਚ ਰਹੇ ਹਾਂ ਜੀ, ਉਹ ਅਸੀਂ ਜਲਦ ਹੀ ਬਣਾਵਾਂਗੇ ਜੀ। ਸਰ, ਬਾਲ ਪੁਰਸਕਾਰ ਲਈ ਹਰ ਇੱਕ MP, MLA, ਕੋਈ ਪਾਰਟੀ ਨਹੀਂ ਅਸੀਂ ਕਹਿੰਦੇ, ਹਰ ਪਾਰਟੀ ਨੇ, ਹਰ ਬੰਦੇ ਨੇ, ਚਾਹੇ ਉਹ ਮੌਜੂਦਾ ਨੇ ਚਾਹੇ ਸਾਬਕਾ ਨੇ, ਹਰ ਇੱਕ ਨੇ ਸਪੋਰਟ ਕੀਤੀ, ਹਰ ਇੱਕ ਨੇ ਰਿਕਮੈਂਡੇਸ਼ਨ ਲੈਟਰਸ ਦਿੱਤੀਆਂ ਤਾਂ ਕਿ ਇਹਨੂੰ ਪੰਜਾਬ ਦੇ ਵਿੱਚ ਬਾਲ ਪੁਰਸਕਾਰ ਆ ਸਕੇ। ਔਰ ਸਾਡੇ ਲਈ ਬਹੁਤ ਵੱਡੀ ਗਰਵ ਦੀ ਗੱਲ ਹੋਏਗੀ, ਪਹਿਲਾ ਬਾਲ ਪੁਰਸਕਾਰ ਪੰਜਾਬ ਦੇ ਵਿੱਚ ਆਏਗਾ ਔਰ ਪਹਿਲਾ ਕਰਾਟੇ ਦੇ ਲਈ ਇੰਡੀਆ ਦੇ ਵਿੱਚ ਆਏਗਾ।
ਮੇਰਾ ਨਾਮ ਜੀ ਤੋਹਿਦ ਅੰਸਾਰੀ ਹੈ ਜੀ, ਹੈਡ ਕੋਚ ਵਾਰੀਅਰ ਜਰਨੀ ਤੋਂ। ਵਿਭੂ ਤੇ ਅਰਮਾਨ ਜੋ ਕਿ ਸਾਡੇ ਅਕੈਡਮੀ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਇਹ ਬੱਚੇ recently Asian Youth Karate Championship ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਜੇ ਮੈਂ ਗੱਲ ਕਰਾਂ ਵਿਭੂ ਦੀ, ਤੇ ਇਹ ਬੱਚਾ 10 ਇਅਰਸ ਦੀ ਏਜ ਦੇ ਵਿੱਚ ਹੀ 90 ਪਲੱਸ ਟੂਰਨਾਮੈਂਟਸ ਖੇਡ ਚੁੱਕਾ ਵਾ, ਨੈਸ਼ਨਲ ਤੇ ਇੰਟਰਨੈਸ਼ਨਲਸ, ਜਿਹਦੇ ਵਿੱਚ ਮੇਨ ਟੂਰਨਾਮੈਂਟ ਦੀ ਗੱਲ ਜੇ ਕਰਾਂ, 11th Commonwealth Club Karate Championship 2024 ਦੇ ਵਿੱਚ ਜਿਹੜਾ ਸਾਊਥ ਅਫਰੀਕਾ ਤੋਂ ਜਿੱਤ ਕੇ ਆਇਆ, ਸਾਊਥ ਏਸ਼ੀਆ, ਤੇ ਹੁਣ ਇਹਦੇ ਨਾਂ ਤੇ ਦੋ World Records ਵੀ ਨੇ, ਜੋ ਕਿ World Wide Book of Records ਤੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਦੇ ਬੁੱਕ ਦੇ ਵਿੱਚ ਜ਼ਿਕਰ ਹੈ, ਤੇ ਹੁਣ ਤੀਜਾ ਵੀ ਅਸੀਂ ਬਣਾਉਣ ਦੀ ਲਈ ਤਿਆਰੀ ਦੇ ਵਿੱਚ ਹਾਂ। ਤੇ ਇਹੋ ਜਿਹਾ ਇੱਕ ਪੰਜਾਬ ਦੇ ਵਿੱਚ ਇਕਲੌਤਾ ਬੱਚਾ ਹੈ ਤੇ ਇੰਡੀਆ ਵਿੱਚ ਪਹਿਲਾ ਇਹ ਕਰਾਟੇ ਦੇ ਵਿੱਚ ਇਹੋ ਜਿਹਾ ਬੱਚਾ ਹੋਏਗਾ ਜੋ ਕਿ ਪ੍ਰੈਜ਼ੀਡੈਂਟ ਅਵਾਰਡ ਯੂਥ ਲਈ, ਜੋ ਬਹੁਤ ਹੀ ਪ੍ਰੈਸਟੀਜੀਅਸ ਅਵਾਰਡ ਹੈ, ਉਹ ਮੈਨੂੰ ਮਿਲਣ ਜਾ ਰਿਹਾ ਵਾ। ਨੋਮੀਨੇਟ ਕੀਤਾ ਹੋਇਆ ਸੀ ਪ੍ਰੈਜ਼ੀਡੈਂਟ ਅਵਾਰਡ ਲਈ, ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਲਈ।
ਇੱਥੇ ਦੇ ਲੋਕਲਸ ਜਿਹੜੇ ਦੇ MLAs ਨੇ, MPs ਨੇ, ਸਾਰਿਆਂ ਵੱਲੋਂ ਰਿਕਮੈਂਡੇਸ਼ਨਸ ਲੈਟਰ ਮਿਲੇ ਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਬੱਚੇ ਨੂੰ ਤੇ ਉਮੀਦ ਕਰਦੇ ਹਾਂ ਕਿ ਬੱਚੇ ਨੂੰ ਮਿਲੇਗਾ, ਪੰਜਾਬ ਦੇ ਆਏਗਾ ਜੀ ਪ੍ਰੈਜ਼ੀਡੈਂਟ ਅਵਾਰਡ। ਜੇ ਮੈਂ ਗੱਲ ਕਰਾਂ ਅਰਮਾਨ ਦੀ, ਅਰਮਾਨ ਵੀ sir second Asian Youth Karate Championship ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਆਇਆ ਜੀ ਤੇ ਲਾਸਟ ਈਅਰ ਸਾਊਥ ਏਸ਼ੀਅਨ ਦੇ ਵਿੱਚ ਗੋਲਡ ਮੈਡਲਿਸਟ ਰਿਹਾ ਤੇ ਮੋਰ ਓਵਰ ਇਹ ਵੀ ਬਹੁਤ ਹੋਣਹਾਰ ਬੱਚਾ ਜੀ, ਬਹੁਤ ਵਧੀਆ ਟੂਰਨਾਮੈਂਟਸ ਇਹਨੇ ਵੀ ਕੀਤੇ ਹੋਏ ਆ ਤੇ ਇਹਦੇ ਵੀ ਨਾਮ ਇੱਕ World Record ਜ਼ਿਕਰ ਹੈ ਜੋ ਕਿ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਦੇ ਵਿੱਚ ਰੈਕਗਨਾਈਜ਼ਡ ਹੈ ਜੀ। ਇਹਨੇ ਹਾਰਸ ਡਾਂਸ ਦੇ ਵਿੱਚ ਮਤਲਬ ਰਿਕਾਰਡ ਬਣਾਇਆ ਜੋ ਕਿ ਮਾਰਸ਼ਲ ਆਰਟ ਦੀ ਇੱਕ ਸਾਡੀ ਦਾਚੀਜ਼ ਹੁੰਦੀ ਨੇ। ਮਤਲਬ ਸਾਡੇ ਅਕੈਡਮੀ ਦੇ ਵਿੱਚ ਕਈ ਇਹੋ ਜਿਹੇ ਹੋਰ ਬੱਚੇ ਨੇ, ਬਹੁਤ ਵਧੀਆ ਪਰਫੋਰਮ ਕਰਦੇ ਨੇ। ਅਸੀਂ ਮਤਲਬ ਨੈਕਸਟ ਈਅਰ ਵੀ ਸਾਡੀ ਪੂਰੀ ਤਿਆਰੀ ਹੈ ਕਿ ਵਿਭੂ ਅਰਮਾਨ ਦੇ ਨਾਲ ਨਾਲ ਹੋਰ ਬੱਚਿਆਂ ਨੂੰ ਵੀ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ ਖਿਡਾਈਏ। ਮਤਲਬ ਮੇਰੇ ਨਾਲ ਮੇਰੇ ਜਿਹੜੇ ਸੀਨੀਅਰ ਕੋਚ ਨੇ, ਰਵੀ ਸਰ ਨੇ, ਮਤਲਬ ਹੋਰ ਵੀ ਮਤਲਬ ਨੋਇਡਾ ਤੋਂ ਪ੍ਰਿੰਸ ਸਰ ਆਉਂਦੇ ਨੇ, ਮਤਲਬ ਟੀਮ ਆਫ ਕੋਚਿਸ ਨੇ ਜੋ ਕਿ ਸਾਰੇ ਅਸੀਂ ਲੱਗੇ ਹੋਏ ਹਾਂ। ਸਕੂਲ ਅਥਾਰਟੀ ਜੋ ਕਿ ਸੈਂਟ ਮਾਰਥਾ ਦੇ ਪ੍ਰਿੰਸੀਪਲ ਸਰ ਨੇ, ਉਹਨਾਂ ਵੱਲੋਂ ਬਹੁਤ ਸਾਨੂੰ ਸਪੋਰਟ ਹੈ। ਜਿਨ੍ਹਾਂ ਦੀ ਟ੍ਰੇਨਿੰਗ ਦੀ ਗੱਲ ਕਰਾਂ ਮੈਂ ਤੇ ਮਤਲਬ 8-8 ਘੰਟੇ ਦੀ ਸਾਨੂੰ ਟ੍ਰੇਨਿੰਗ ਲਈ ਮਤਲਬ ਸਕੂਲੋਂ ਸਾਨੂੰ ਜਦੋਂ ਇੰਟਰਨੈਸ਼ਨਲ ਟੂਰਨਾਮੈਂਟਸ ਹੁੰਦੇ ਨੇ, ਸਾਨੂੰ ਬਹੁਤ ਵਧੀਆ ਸਪੋਰਟਸ ਮਿਲਦਾ ਵਾ ਕਿ ਛੁੱਟੀ ਮਿਲ ਜਾਂਦੀ ਹੈ ਬੱਚਿਆਂ ਨੂੰ ਟ੍ਰੇਨਿੰਗ ਕਰਾਉਣ ਦੇ ਲਈ। ਤੇ ਨੈਕਸਟ ਟਾਈਮ ਜੋ ਹੁਣ ਨੈਕਸਟ ਈਅਰ ਦਾ ਸਾਡਾ ਪਲਾਨ ਹੈ ਕਿ ਹੋਰ ਬੱਚਿਆਂ ਨੂੰ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ ਖਿਡਾਉਣਾ ਹੈ। ਲਾਸਟ ਈਅਰ ਜਦੋਂ ਇਹ ਬੱਚੇ ਗਏ ਸੀਗੇ ਆਪਣੇ ਏਸ਼ੀਅਨ ਦੇ ਵਿੱਚ, ਉਦੋਂ ਜੋ ਕਿ ਸਾਡੇ ਲੁਧਿਆਣਾ ਦੇ DC Himanshu Jain ਨੇ, ਉਹਨਾਂ ਵੱਲੋਂ ਏਅਰ ਟਿਕਟ ਸਪਾਂਸਰ ਕੀਤੇ ਗਏ ਸੀਗੇ। ਤੇ ਮਤਲਬ ਹੋਰ ਵੀ ਇਹੋ ਜਿਹੇ ਬੱਚੇ ਨੇ, ਮਤਲਬ ਬਹੁਤ ਵਧੀਆ ਕਰਦੇ ਨੇ, ਫਾਈਨੈਂਸ਼ੀਅਲੀ ਥੋੜ੍ਹੇ ਜਿਹੇ ਵੀਕ ਨੇ। ਪੰਜਾਬ ਸਰਕਾਰ ਜਿਵੇਂ ਲਾਸਟ ਟਾਈਮ ਸਾਨੂੰ ਉਹਨਾਂ ਨੇ ਹੈਲਪ ਕੀਤੀ ਹੈ, ਜੇ ਹੋਰ ਇੱਦਾਂ ਜਿਵੇਂ ਕਿ ਇਹ ਜਿੱਤ ਕੇ ਆਏ ਨੇ ਤੇ ਸਪੋਰਟਸ ਪਾਲਿਸੀ ਦੇ ਤਹਿਤ ਕੈਸ਼ ਅਵਾਰਡਸ ਜੋ ਇੰਟਰਨੈਸ਼ਨਲ ਟੂਰਨਾਮੈਂਟਸ ਦੇ ਇੰਟਰਨੈਸ਼ਨਲ ਐਥਲੀਟਸ ਨੂੰ ਮਿਲਦਾ ਹੈ, ਅਸੀਂ ਉਹਦੇ ਲਈ ਵੀ ਅਪਲਾਈ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਤੋਂ ਅਸੀਂ ਅਪੀਲ ਕਰਾਂਗੇ ਬੱਚਿਆਂ ਨੂੰ ਦਿੱਤਾ ਜਾਵੇ, ਜੋ ਕਿ ਇਹਨਾਂ ਦਾ ਬਣਦਾ ਹੱਕ ਹੈ ਤੇ ਬਣਦਾ ਸਨਮਾਨ ਹੈ। ਜੇ ਇਹੋ ਜਿਹਾ ਸਾਨੂੰ ਪੰਜਾਬ ਸਰਕਾਰ ਵੱਲੋਂ ਹੋਰ ਵੀ ਮਤਲਬ ਫਾਈਨੈਂਸ਼ੀਅਲੀ ਸਪੋਰਟ ਮਿਲ ਜੇ ਤੇ ਅਸੀਂ ਟ੍ਰੇਨਿੰਗ ਨੂੰ ਹੋਰ ਇਨਹਾਂਸ ਕਰ ਸਕੀਏ, ਹੋਰ ਵਧੀਆ ਟ੍ਰੇਨਿੰਗ ਕਰਾ ਸਕੀਏ, ਤਾਂ ਕਿ ਪੰਜਾਬ ਦੇ ਵਿੱਚ ਉਹ ਕਈ ਮਤਲਬ ਬਹੁਤ ਸਪੋਰਟਸ ਦੇ ਰਿਲੇਟਡ ਬਹੁਤ ਇਹੋ ਜਿਹੇ ਬੱਚੇ ਹੋਣਹਾਰ ਨੇ ਜੋ ਕਿ ਕਰ ਸਕਦੇ ਨੇ, ਬਟ ਉਹੀ ਥੋੜ੍ਹਾ ਜਿਹਾ ਫਾਈਨੈਂਸ਼ੀਅਲੀ ਵੀਕ ਹੋ ਮਤਲਬ ਕਾਰਨ ਕਿਤੇ ਨਾ ਕਿਤੇ ਰਹਿ ਜਾਂਦੇ ਨੇ। ਬਟ ਠੀਕ ਹੈ, ਜਦੋਂ ਪੰਜਾਬ ਸਰਕਾਰ ਸਾਨੂੰ ਸਾਡੀ ਅਪੀਲ ਨੂੰ ਜੇ ਪ੍ਰਵਾਨਗੀ ਦਿੰਦੀ ਹੈ ਤੇ ਜੇ ਸਾਨੂੰ ਅਪੀਲ ਕਰਦੀ ਹੈ ਐਕਸੈਪਟ ਤੇ ਸਾਨੂੰ ਫਾਈਨੈਂਸ਼ੀਅਲੀ ਹੈਲਪ ਕਰਦੀ ਹੈ, ਤਾਂ ਅਸੀਂ ਹੋਰ ਵੀ ਬੱਚਿਆਂ ਨੂੰ ਕਰਾ ਸਕਦੇ ਹਾਂ ਟ੍ਰੇਨਿੰਗ। Thank you.